ਮੁਰਦਾਬਾਦ, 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 ਮੁਰਦਾਬਾਦ। ਜੋ ਕਿਸਾਨਾਂ ਨਾਲ ਟਕਰਾਏਗਾ, ਮੁਰਦਾਬਾਦ, ਮੁਰਦਾਬਾਦ। ਜੋ ਕਿਸਾਨਾਂ ਨਾਲ ਟਕਰਾਏਗਾ, ਹੋ ਜਾਏਗਾ। ਜੋ ਕਿਸਾਨ ਮੁਰਦਾਬਾਦ, ਮੁਰਦਾਬਾਦ।
ਮੋਦੀ ਟਰੰਪ ਹਾਏ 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 ਹਾਏ। ਮੋਦੀ ਟਰੰਪ ਹਾਏ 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 ਹਾਏ। ਮੋਦੀ ਮੋਦੀ ਟਰੰਪ ਹਾਏ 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 ਹਾਏ। ਮੋਦੀ ਟਰੰਪ ਮਰ ਗਿਆ। ਮੋਦੀ ਟਰੰਪ ਹਾਏ ਹਾਏ ਹਾਏ। ਸਾਰੇ ਪਿੱਟੋ ਹਾਏ ਹਾਏ, ਰਲ ਕੇ ਪਿੱਟੋ ਹਾਏ ਹਾਏ।
ਮੋਦੀ ਵਰਗਾ ਹਾਏ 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 ਹਾਏ। ਟਰੰਪ ਵਰਗਾ ਹਾਏ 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 ਹਾਏ। ਮੋਦੀ ਵਰਗਾ ਹਾਏ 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 ਹਾਏ।
ਇਹ ਮੋਦੀ ਸਰਕਾਰ ਟਰੰਪ ਨਾਲ ਸਮਝੌਤੇ ਕਰਨ ਲੱਗਿਆ ਹੈ। ਵੱਡੇ ਵੱਡੇ ਜਿਹੜੇ ਰੋਡ ਨਿਕਲ ਰਹੇ ਨੇ, ਇਸੇ ਵਾਸਤੇ ਨਿਕਲ ਰਹੇ ਨੇ। ਆਉਂਦਿਆਂ ਆਉਣ ਵਾਲੇ ਦਿਨਾਂ 'ਚ ਸਾਡੀਆਂ ਜ਼ਮੀਨਾਂ ਦੇ ਰੇਟ ਉਹ ਸਾਨੂੰ ਮੂੰਹ ਮੰਗੇ ਰੇਟ ਮਿਲਣਗੇ। ਦੋ ਦੋ ਕਰੋੜ ਦਾ ਕਿੱਲਾ ਆਪਾਂ ਦੇਵਾਂਗੇ ਜੇ ਤਾਂ ਵੀ ਲੈਣਗੇ ਇਹ। ਇਹ ਸਾਰੇ ਆ ਬੇਨਤੀ ਹੈ ਆਪਣੇ ਕਿਸਾਨਾਂ ਨੂੰ ਵੀ ਜ਼ਮੀਨ ਨਾ ਛੇਤੀ ਦਿਓ। ਇਹ ਤਾਂ ਜ਼ਮੀਨ ਦਾ ਜਿੰਨਾ ਪੈਸਾ ਮੰਗਾਂਗੇ ਆਪਾਂ, ਉਨਾ ਮੁੱਲ ਦੇਣ ਨੂੰ ਤਿਆਰ ਨੇ। ਜਿੱਥੇ ਹੁਣ ਰੋਡ ਨਿਕਲ ਰਹੇ ਨੇ, ਜਿੱਥੇ ਪੈਸੇ ਘੱਟ ਦੇ ਰਹੇ ਨੇ ਇਹ ਇਹ ਸਰਕਾਰ, ਆਪਾਂ ਜੋ ਧਰਨਾ ਲਾਉਣੇ ਆ ਉੱਥੇ ਰੋਕਦੇ ਆ ਇਹਨਾਂ ਨੂੰ ਵੀ ਅਸੀਂ ਇੰਨੇ ਪੈਸੇ ਨਹੀਂ ਲੈਂਦੇ, ਅਸੀਂ ਤਾਂ ਇੰਨੇ ਲਵਾਂਗੇ, ਪਰ ਇਹ ਸਰਕਾਰ ਦਿੰਦੀ ਹੈ ਪੈਸੇ। ਵੀਰੋ, ਇਹ ਜ਼ਮੀਨ ਵੇਚੋ ਨਾ, ਇਹ ਜ਼ਮੀਨ ਤੁਹਾਡੇ ਕੰਮ ਆਊਗੀ। ਇਹ ਆਉਣ ਵਾਲੇ ਦਿਨਾਂ ਵਿੱਚ ਇਹ ਸਰਕਾਰ ਤਾਂ ਜ਼ਮੀਨ ਖੋਹਣ ਨੂੰ ਫਿਰਦੀ ਆ, ਪਰ ਆਪਾਂ ਇਹ ਜ਼ਮੀਨਾਂ ਨੇ ਜਿਹੜੀਆਂ ਬਚਾਉਣੀਆਂ ਨੇ, ਨਸਲਾਂ ਬਚਾਉਣੀਆਂ ਨੇ, ਜ਼ਮੀਨਾਂ ਬਚਾਉਣੀਆਂ ਨੇ। ਸੋ ਇਕੱਠੇ ਹੋ ਕੇ ਜਦੋਂ ਵੀ ਕੋਈ ਪ੍ਰੋਗਰਾਮ ਹੁੰਦਾ ਹੈ, ਸਾਰਿਆਂ ਨੂੰ ਬੇਨਤੀ ਆ ਵੱਧ ਚੜ੍ਹ ਕੇ ਇਹ ਪ੍ਰੋਗਰਾਮ 'ਚ ਸ਼ਾਮਲ ਹੋਇਆ ਕਰੋ। ਜਿਵੇਂ ਹੁਣ ਅੱਜ ਦੇਖੋ ਜਥੇਬੰਦੀਆਂ ਆਪਣੀਆਂ ਕਿੰਨੀਆਂ ਨੇ, ਸਾਰੀਆਂ ਜਥੇਬੰਦੀਆਂ ਦਾ ਇਕੱਠ ਹੈ। ਸੋ ਗਿਣਤੀ ਆਪਣੀ ਹਜੇ ਵੀ ਘੱਟ ਹੈ, ਸੋ ਵੱਧ ਤੋਂ ਵੱਧ ਗਿਣਤੀ ਲਿਆਇਆ ਕਰੋ ਪਿੰਡਾਂ 'ਚੋਂ ਜੇ ਆਪਾਂ ਇਹਨਾਂ ਦਾ ਮੁਕਾਬਲਾ ਕਰਨਾ ਹੈ। ਪਰ ਇਹ ਸਰਕਾਰ ਨੂੰ ਅਸੀਂ ਕਹਿੰਦੇ ਆ, ਜਿਵੇਂ ਅਸੀਂ ਦਿੱਲੀ ਵਾਲਾ ਮਸਲਾ ਜਿੱਤ ਕੇ ਆਏ ਤੇ, ਪਰ ਉਵੇਂ ਜੁਕਰੇ ਅਸੀਂ ਹੁਣ ਇਕੱਠੇ ਹੋ ਕੇ ਇਹ ਜਿਹੜੇ ਟਰੰਪ ਔਰ ਮੋਦੀ ਨੇ ਜਿਹੜੇ ਸਮਝੌਤੇ ਕਰੇ ਨੇ, ਉਹਨਾਂ ਨੂੰ ਅਸੀਂ ਰੱਦ ਕਰਾ ਕੇ ਹਟਾਂਗੇ, ਚੀਕਾਂ ਪਵਾ ਦਾਂਗੇ ਸਰਕਾਰ ਦੀਆਂ। ਇਕੱਠਾ ਹੋਣ ਦੀ ਦੇਰ ਹੈ ਆਪਾਂ। ਸੋ ਇੰਨੀਆਂ ਗੱਲਾਂ ਨਾਲ ਮੈਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ।
ਦੇ ਅੰਡਰ ਨੇ ਇਹ, ਜਿਹੜੀਆਂ ਸਰਕਾਰਾਂ ਨੇ ਪੈਸੇ ਦੇ ਕੇ ਇਹਨਾਂ ਨੂੰ ਬਣਾਉਂਦੀਆਂ ਨੇ, ਇਹ ਆਪਣੀ ਆਵਾਜ਼ ਨਹੀਂ ਚੱਕਦੇ। ਪਝੱਤਰ ਅੱਸੀ ਸਾਲ ਹੋ ਗਏ ਆਜ਼ਾਦੀ ਮਿਲੀ ਨੂੰ, ਕਿੰਨਾ ਕੁ ਆਪਣਾ ਜੇ ਕਿਤੇ ਸਾਨੂੰ ਸਰਕਾਰਾਂ ਵਧੀਆ ਮਿਲ ਜਾਂਦੀਆਂ, ਅੱਜ ਨੂੰ ਸਾਡਾ ਜਿਹੜਾ ਇੰਡੀਆ ਤੀ ਨਾ ਪਹਿਲੇ ਨੰਬਰ ਤੇ ਹੁੰਦਾ, ਜਿਹੜਾ ਅਸੀਂ ਬਾਹਰ ਨੂੰ ਭੱਜ ਰਹੇ ਹਾਂ ਤਾਂ ਬਾਹਰਲੇ ਲੋਕ ਇੱਥੇ ਨੂੰ ਆਉਂਦੇ, ਕਿਉਂਕਿ ਇੱਥੇ ਮੌਸਮ ਆ, ਇੱਥੇ ਜਿਹੜੀ ਹੈ ਫਸਲਾਂ, ਇੱਥੇ ਕੋਈ ਵੀ ਵਾਤਾਵਰਨ ਹੈ ਜਿਹੜਾ, ਕਿਉਂਕਿ ਤੁਹਾਨੂੰ ਪਤਾ ਸਾਰਿਆਂ ਦੇ ਬੱਚੇ ਜਾਂ ਰਿਸ਼ਤੇਦਾਰ ਸਾਰਿਆਂ ਦੇ ਬਾਹਰ ਗਏ ਹੋਣੇ, ਕੋਈ ਆਸਟ੍ਰੇਲੀਆ, ਕੋਈ ਕੈਨੇਡਾ। ਉੱਥੇ ਛੇ ਛੇ ਮਹੀਨੇ ਬਰਫੇ ਪਈ ਜਾਂਦੀ ਹੈ ਭਰਾਵੋ, ਛੇ ਛੇ ਮਹੀਨੇ ਬੱਚੇ ਬਾਹਰ ਨਹੀਂ ਨਿਕਲਦੇ, ਉਹਨਾਂ ਨੂੰ ਬੈਠਿਆਂ ਨੂੰ ਸਰਕਾਰਾਂ ਸਭ ਕੁਝ ਦੇ ਰਹੀਆਂ ਨੇ। ਇੱਥੇ ਹਾਲ ਹੀਲਾ ਦੇਖ ਲਓ, ਦਿਨ ਰਾਤ ਕੰਮ ਕਰਦੇ ਹੋ ਤੇ ਫੇਰ ਵੀ ਉਹ ਫਿੱਡੇ ਹੀ ਛਿੱਤਰ ਨੇ ਸਾਡੇ ਤਾਂ ਜਿਹੜੇ ਕਿਸਾਨੀ ਹੈ, ਮਜ਼ਦੂਰੀ ਹੈ। ਸੋ ਇਸ ਕਰਕੇ ਸਾਨੂੰ ਸੋ-